ਸਤਪਾਲ ਹੈ। ਇਹਨਾਂ ਦਾ ਪਿੰਡ ਲੇਸੜੀਵਾਲ ਤੇ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਹਨ। ਇਹ ਬ੍ਰਦਰ ਆਪਣੀ ਗਵਾਹੀ ਵਿੱਚ ਦੱਸਦੇ ਹਨ ਕਿ ਇਹਨਾਂ ਦੇ ਬੇਟੇ ਨੂੰ ਪੰਜ ਸਾਲ ਤੋਂ ਚਮੜੀ ਦਾ ਰੋਗ ਸੀ ਤੇ ਇਹਨਾਂ ਨੇ ਬਹੁਤ ਸਾਰੀ ਦਵਾਈ ਵੀ ਖਾਧੀ, ਪਰ ਇਹਨਾਂ ਦੇ ਬੇਟੇ ਨੂੰ ਕਿਤੋਂ ਵੀ ਫਰਕ ਨਹੀਂ ਸੀ ਪੈਂਦਾ। ਤੇ ਇਹ ਬ੍ਰਦਰ ਆਪਣੇ ਇਸ ਬੇਟੇ ਦੇ ਰੋਗ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸਨ ਕਿ ਇਹ ਰੋਗ ਵੀ ਮੇਰੇ ਬੇਟੇ ਦੇ ਚਿਹਰੇ ਤੋਂ ਕਿਉਂ ਨਹੀਂ ਜਾ ਰਿਹਾ। ਫਿਰ ਇਹਨਾਂ ਨੇ ਖੁਦਾ ਦੇ ਦਾਸ ਦੇ ਨਾਲ ਗੱਲ ਕੀਤੀ ਤੇ ਪ੍ਰੇਅਰ ਕਰਵਾਈ, ਤੇ ਖੁਦਾ ਦੇ ਦਾਸ ਨੇ ਇਹਨਾਂ ਵਾਸਤੇ ਜਦੋਂ ਪ੍ਰੇਅਰ ਕੀਤੀ ਤਾਂ ਪਰਮੇਸ਼ਰ ਦੀ ਸਾਮਰਥ ਨੇ ਇਹਨਾਂ ਦੇ ਬੇਟੇ ਨੂੰ ਛੂਇਆ ਤੇ ਉਸ ਪੰਜ ਸਾਲ ਦੇ ਚਮੜੀ ਦੇ ਰੋਗ ਤੋਂ ਪਰਮੇਸ਼ਰ ਨੇ ਇਹਨਾਂ ਦੇ ਬੇਟੇ ਨੂੰ ਬਿਲਕੁਲ ਚੰਗਾ ਕੀਤਾ। ਤੇ ਹੁਣ ਇੱਕ ਮਹੀਨਾ ਹੋ ਗਿਆ ਹੈ, ਹੁਣ ਇਹਨਾਂ ਦਾ ਬੇਟਾ ਬਿਲਕੁਲ ਠੀਕ ਹੈ ਤੇ ਕੋਈ ਵੀ ਦਵਾਈ ਨਹੀਂ ਖਾਂਦਾ। ਤੇ ਹੁਣ ਇਹ ਬਿਲਕੁਲ ਪਰਮੇਸ਼ਰ ਦਾ ਧੰਨਵਾਦ ਕਰਦੇ ਨੇ ਤੇ ਪਰਮੇਸ਼ਰ ਦੇ ਦਾਸ ਦਾ ਵੀ ਧੰਨਵਾਦ ਕਰਦੇ ਨੇ। ਹਾਲੇਲੂਇਆ।